ਫਰੈਂਡ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਨਿੰਬੂ ਤੇ ਮਿਰਚ ਦਾ ਅਚਾਰ। ਤੇ ਮੈਂ ਪਤਲੇ ਛਿਲਕੇ ਵਾਲੇ ਨਿੰਬੂ ਲਏ ਆ ਅੱਧਾ ਕਿਲੋ ਤੇ ਪਾ ਕੇ ਮਿਰਚਾਂ ਲਈਆਂ ਨੇ। ਤੇ ਆਪਾਂ ਹੁਣ ਇਹਨੂੰ ਕੱਟ ਕੇ ਦਿਖਾਉਣੇ ਤੁਹਾਨੂੰ। ਵਿੱਚ ਸਾਰੇ ਬੀਜ ਬੂਜ ਆਪਾਂ ਕੱਢ ਲੈਣੇ ਆ ਤੇ ਫਿਰ ਬਹੁਤ ਵਧੀਆ ਅਚਾਰ ਬਣਦਾ ਇਹਦਾ। ਹੁਣ ਆਪਾਂ ਇਹਨੂੰ ਚਾਰ ਪੀਸ ਕਰ ਲਾਂਗੇ ਇਹਦੇ ਨਿੰਬੂ ਦੇ। ਤੇ ਆਹ ਜਿਹੜੇ ਬੀਜ ਆਪਾਂ ਬਾਅਦ ਚ ਸਾਰੇ ਨਿਕਾਲ ਲਾਂਗੇ ਤੇ ਮਿਰਚ ਦੇ ਵੀ ਆਪਾਂ ਐਡੇ ਐਡੇ ਛੋਟੇ ਛੋਟੇ ਟੁਕੜੇ ਕਰਾਂਗੇ। ਤੇ ਇਸ ਤਰ੍ਹਾਂ ਨਿੰਬੂ ਕੱਟ ਕੇ ਰੱਖ ਲੈਣੇ ਸਾਰੇ। ਤੁਸੀਂ ਚਾਹੋ ਤੇ ਦੋ ਟੁਕੜੇ ਵੀ ਕਰ ਸਕਦੇ, ਆਪਾਂ ਚਾਰ ਟੁਕੜੇ ਕੀਤੇ ਆ। ਅਸੀਂ ਇਹ ਬੀਜ ਸਾਰੇ ਕੱਢ ਕੇ ਤੇ ਇਹਨਾਂ ਨੂੰ ਸਾਫ਼ ਕਰ ਲਿਆ ਵਾ ਤੇ ਮਿਰਚਾਂ ਵੀ ਕੱਟ ਲਈਆਂ ਤੇ ਹੁਣ ਪਾ ਦੇਣੇ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ ਤੇ ਦੋ ਕੁ ਚਮਚੇ ਲੂਣ ਦੇ ਪਾ ਕੇ ਨਾ ਇਹਨੂੰ ਢੱਕ ਕੇ ਤੇ ਇਹਨੂੰ ਆਪਾਂ ਨੇ ਥੋੜ੍ਹਾ ਦੇਰ ਤੱਕ ਰੱਖ ਦੇਣਾ ਵਾ। ਇਹਨੂੰ ਦਸ ਮਿੰਟ ਇਹਨੂੰ ਢੱਕ ਕੇ ਰੱਖ ਦਿੰਦੇ ਆ। ਹੁਣ ਆਪਾਂ ਜਿਹੜਾ ਇਹਦੇ ਵਿੱਚ ਸਾਬਤ ਮਸਾਲੇ ਪਾਉਣੇ ਉਹ ਪਾ ਦੇਣੇ। ਇੱਕ ਚਮਚਾ ਧਨੀਆ, ਥੋੜ੍ਹੀ ਜਿਹੀ ਰਾਈ ਸਰ੍ਹੋਂ, ਇੱਕ ਚਮਚਾ ਸੌਂਫ, ਇੱਕ ਚਮਚਾ ਜੀਰਾ, ਅੱਧਾ ਕੁ ਚਮਚਾ ਅਜਵਾਇਣ ਤੇ ਥੋੜ੍ਹਾ ਜਿਹਾ ਮੇਥੀ ਦਾਣਾ, ਦੋ ਤਿੰਨ ਕਾਲੀਆਂ ਮਿਰਚਾਂ। ਹੁਣ ਇਹਨਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਰੋਸਟ ਕਰ ਲੈਂਦੇ ਹਾਂ। ਮਾੜਾ ਜਿਹਾ ਇਹਨੂੰ ਰੋਸਟ ਕਰਨਾ, ਫਿਰ ਇਹਨੂੰ ਆਪਾਂ ਠੰਡਾ ਕਰਕੇ ਦਰਦਰਾ ਪੀਸ ਲਾਂਗੇ। ਰੋਸਟ ਕਰਨ ਨਾਲ ਮਸਾਲੇ ਦੀ ਸਮੈਲ ਬਹੁਤ ਸੋਹਣੀ ਆਉਂਦੀ ਵਿੱਚ ਅਚਾਰ ਦੇ। ਹੁਣ ਇਹ ਆਪਣਾ ਰੋਸਟ ਹੋ ਗਿਆ ਏ, ਬਹੁਤਾ ਨਹੀਂ ਕਰਨਾ ਇਹਨੂੰ। ਹੁਣ ਆਪਾਂ ਥੋੜ੍ਹੀ ਜਿਹੀ ਠੰਡਾ ਕਰਕੇ ਇਹਨੂੰ ਪੀਸ ਲੈਨੇ ਆ। ਹੁਣ ਇਹ ਠੰਡਾ ਹੋ ਗਿਆ ਥੋੜ੍ਹਾ ਜਿਹਾ, ਇਹਨੂੰ ਆਪਾਂ ਪੀਹ ਲੈਨੇ ਆ। ਇਹਨੂੰ ਦਰਦਰਾ ਹੀ ਪੀਹਣਾ, ਜ਼ਿਆਦਾ ਨਹੀਂ ਕਰਨਾ ਬਰੀਕ। ਹੁਣ ਆਪਾਂ ਇਹਨੂੰ ਪੀਸ ਲਿਆ, ਇਸ ਤਰ੍ਹਾਂ ਦਰਦਰਾ ਜਿਹਾ ਪੀਹ ਲਿਆ ਵਾ। ਤੇ ਹੁਣ ਇਹ ਜਿਹੜਾ ਆਪਾਂ ਮਸਾਲਾ ਪੀਸਾ ਇਹਨਾਂ ਇਹਨੂੰ ਵੀ ਇਹਦੇ ਵਿੱਚ ਪਾ ਦੇਣਾ ਵਾ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ, ਥੋੜ੍ਹੀ ਜਿਹੀ ਕਲੌਂਜੀ, ਅੱਧਾ ਕੁ ਚਮਚਾ, ਹੁਣ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਆਪਾਂ ਨਾ ਰਸਾ ਵੀ ਇਹਦਾ ਨਿਚੋੜਨਾ ਹੈ ਦੋਵਾਂ ਕੁ ਨਿੰਬੂਆਂ ਦਾ। ਚਲੋ, ਹੁਣ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਤੇਲ ਗਰਮ ਕਰਨ ਵਾਸਤੇ। ਤੇਲ ਗਰਮ ਹੋ ਗਿਆ ਵਾ, ਪਰ ਇਹਨੂੰ ਥੋੜ੍ਹਾ ਜਿਹਾ ਆਪਾਂ ਠੰਡਾ ਕਰਦੇ ਹਾਂ, ਫਿਰ ਮਿਲਾਉਣੇ ਵਿੱਚ ਨਿੰਬੂਆਂ ਦੇ। ਤੇਲ ਸਾਡਾ ਥੋੜ੍ਹਾ ਜਿਹਾ ਠੰਡਾ ਹੋ ਗਿਆ, ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀਰਾ ਤੇ ਥੋੜ੍ਹੀ ਜਿਹੀ ਹਿੰਗ। ਹਿੰਗ ਪਾਉਣ ਨਾਲ ਇਹਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਕੀੜੇ ਨਹੀਂ ਲੱਗਦੇ, ਛੇਤੀ ਖਰਾਬ ਨਹੀਂ ਹੁੰਦਾ। ਹੁਣ ਆਪਾਂ ਪਾ ਦਾਂਗੇ ਇਹਨਾਂ ਦਾ ਨਿੰਬੂਆਂ ਦਾ। ਹੁਣ ਇਹਨੂੰ ਆਪਾਂ ਮਿਕਸ ਕਰਕੇ ਤੇ ਇੱਕ ਮੈਂ ਲਿਆ ਕੱਚ ਦਾ ਜਾਰ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਉਹਨੂੰ ਅਚਾਰ ਨੂੰ। ਤੇ ਸਾਡਾ ਅਚਾਰ ਬਣ ਕੇ ਹੁਣ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਦੋ ਇੱਕ ਦੋ ਦਿਨ ਆਪਾਂ ਧੁੱਪ ਦੇ ਵਿੱਚ ਰੱਖਦੇ ਹਾਂ ਤੇ ਸਾਡਾ ਰੈਡੀ ਹੋ ਜੂ ਤਿਆਰ। ਤੇ ਤੁਸੀਂ ਬਣਾ ਕੇ ਖਾਣਾ ਤੇ ਦੱਸਣਾ ਕਿਹੋ ਜਿਹਾ ਬਣਿਆ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦੇਣਾ। ਓਕੇ, ਬਾਏ ਜੀ।